ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਡੇ ਨਾਲ ਪਹਿਲਾਂ ਵੀ ਖਬਰ ਸ਼ੇਅਰ ਕੀਤੀ ਸੀ ਕਿ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਕੈਦ ਭਾਈ ਬਸੰਤ ਸਿੰਘ ਦੌਲਤਪੁਰ, ਜਿਨ੍ਹਾਂ ਦੇ ਕਿ ਮਾਤਾ ਦਾ ਦੇਹਾਂਤ ਦੋ ਦਿਨ ਪਹਿਲਾਂ ਹੋ ਗਿਆ ਸੀ ਅਤੇ ਇਸੇ ਕਰਕੇ ਭਾਈ ਬਸੰਤ ਸਿੰਘ ਦੌਲਤਪੁਰਾ ਨੂੰ ਦੋ ਜੋ ਕਿ ਸੱਤ ਦਿਨ ਦੇ ਲਈ ਪਰੋਲ ਮਿਲੀ ਸੀ ਆਪਣੀ ਮਾਤਾ ਦੇ ਸੰਸਕਾਰ ਦੇ ਲਈ, ਅਤੇ ਅੱਜ ਉਹਨਾਂ ਦੇ ਪਿੰਡ ਦੌਲਤਪੁਰ ਵਿਖੇ ਮਾਤਾ ਜੀ ਦਾ ਸੰਸਕਾਰ ਕੀਤਾ ਗਿਆ, ਜਿੱਥੇ ਕਿ ਅੱਜ ਭਾਈ ਬਸੰਤ ਸਿੰਘ ਕਾਫੀ ਵੱਡੀ ਸਿਕਿਉਰਿਟੀ ਦੇ ਵਿੱਚ ਮਾਤਾ ਜੀ ਦਾ ਸੰਸਕਾਰ ਕਰਨ ਦੇ ਲਈ ਜੋ ਅੰਤਿਮ ਰਸਮਾਂ ਨੇ ਉਹਨਾਂ ਨੂੰ ਨਿਭਾਉਣ ਦੇ ਲਈ ਵੱਡੀ ਪੁਲਿਸ ਸਿਕਿਉਰਿਟੀ ਦੇ ਵਿੱਚ ਉਹਨਾਂ ਨੂੰ ਲੈ ਕੇ ਆਂਦਾ ਗਿਆ। ਤੇ ਉੱਥੇ ਮੌਜੂਦ ਲੋਕਾਂ ਵੱਲੋਂ ਅਤੇ ਮੀਡੀਆ ਵੱਲੋਂ ਇਹੀ ਦੱਸਿਆ ਗਿਆ ਹੈ ਕਿ ਇੰਨਾ ਜ਼ਿਆਦਾ ਸਖਤ ਪ੍ਰਬੰਧ ਦੇ ਵਿੱਚ ਭਾਈ ਬਸੰਤ ਸਿੰਘ ਦੌਲਤਪੁਰ ਨੂੰ ਲਿਆਂਦਾ ਗਿਆ ਕਿ ਜਿਵੇਂ ਉਸ ਤੇ ਵੱਡੇ ਕੋਈ ਕਤਲ ਦਾ ਮਾਮਲਾ ਦਰਜ ਹੋਵੇ। ਤੇ ਦੱਸ ਦਈਏ ਕਿ ਭਾਈ ਬਸੰਤ ਸਿੰਘ ਦੌਲਤਪੁਰਾ ਨੂੰ ਜਿਸ ਤਰੀਕੇ ਨਾਲ ਆਪਣੀ ਮਾਤਾ ਦੇ ਸੰਸਕਾਰ ਦੇ ਲਈ ਲਿਆਂਦਾ ਗਿਆ ਅਤੇ ਫਟਾਫਟ ਵਾਪਸ ਲਿਜਾਂਦਾ ਗਿਆ, ਬਹੁਤ ਸਾਰੇ ਲੋਕਾਂ ਨੇ ਇਸ ਪੋਸਟ ਦੇ ਥੱਲੇ ਕਮੈਂਟ ਵੀ ਕੀਤੇ ਅਤੇ ਬਹੁਤ ਸਾਰੇ ਲੋਕਾਂ ਦਾ ਕਹਿਣਾ ਸੀ ਕਿ ਇੱਕ ਬੇਕਸੂਰ ਪੁੱਤ ਨੂੰ ਉਡੀਕਦੀ ਉਡੀਕਦੀ ਮਾਂ ਅਕਾਲ ਚਲਾਣਾ ਕਰ ਗਈ, ਅਤੇ ਕਿਸੇ ਦਾ ਕਹਿਣਾ ਸੀ ਕਿ ਉਹ ਪੁੱਤ ਜਿਸ ਤੇ ਕਿ ਕੋਈ ਸੰਗੀਨ ਜੁਰਮ ਵੀ ਨਹੀਂ ਸਾਬਤ ਹੈ, ਜਿਸ ਨੂੰ ਇੱਕ ਝੂਠੇ ਕੇਸ ਦੇ ਵਿੱਚ ਫਸਾਇਆ ਗਿਆ ਹੈ, ਉਸ ਨੂੰ ਕਿੰਨੀਆਂ ਵੱਡੀਆਂ ਸਿਕਿਉਰਟੀਆਂ ਦੇ ਵਿੱਚ ਇੱਕ ਮਾਤਾ ਦੇ ਸੰਸਕਾਰ ਦੇ ਲਈ ਇਸ ਤਰ੍ਹਾਂ ਲਿਆਂਦਾ ਗਿਆ। ਅਤੇ ਕਈਆਂ ਦਾ ਕਹਿਣਾ ਸੀ ਕਿ ਸੰਸਕਾਰ ਜੋ ਅੰਤਿਮ ਸੰਸਕਾਰ ਵੀ ਹੁੰਦੇ ਹਨ ਉਹ ਵੀ ਜੋ ਪੂਰੇ ਨਹੀਂ ਕਰਨ ਦਿੱਤੇ ਗਏ, ਅਤੇ ਜਿਸ ਕਰਕੇ ਲੋਕਾਂ ਦੀ ਨਾਰਾਜ਼ਗੀ ਪ੍ਰਸ਼ਾਸਨ ਤੇ ਸਰਕਾਰ ਤੇ ਸਾਫ਼ ਤੌਰ ਤੇ ਦੇਖਣ ਨੂੰ ਮਿਲੀ। ਤੇ ਦੋਸਤੋ, ਦੱਸ ਦਈਏ ਕਿ ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਲੋਕ ਮੌਜੂਦ ਸਨ ਪਿੰਡ ਦੌਲਤਪੁਰ ਵਿਖੇ, ਜੋ ਕਿ ਮੋਗਾ ਦੇ ਨੇੜੇ ਸਥਿਤ ਹੈ, ਜਿੱਥੇ ਦੇ ਭਾਈ ਬਸੰਤ ਸਿੰਘ ਹਨ, ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਜ਼ਦੀਕੀ ਹਨ। ਜਿੱਥੇ ਕਿ ਇਹ ਬੁਰੀ ਖਬਰ ਹੈ, ਉੱਥੇ ਇੱਕ ਚੰਗੀ ਖਬਰ ਇਹ ਵੀ ਹੈ ਕਿ ਪਹਿਲੀ ਵਾਰ ਡੇਢ ਸਾਲ ਤੋਂ ਵੱਡੇ ਵਕਫੇ ਤੋਂ ਬਾਅਦ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚੋਂ ਕੋਈ ਸਿੰਘ ਵਾਪਸ punjab ਆਇਆ ਹੈ, ਜਿਸ ਦੇ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ ਦੇ ਵਿੱਚ ਇੱਕ ਪੋਜ਼ਿਟਿਵ ਐਨਰਜੀ ਵੀ ਦੇਖਣ ਨੂੰ ਮਿਲੀ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਹੁਣ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੀ ਰਿਹਾਈ ਜਲਦ ਹੋ ਜਾਵੇਗੀ ਅਤੇ ਸੱਚਾਈ ਦੀ ਜਿੱਤ ਹੋਵੇਗੀ। ਕਿਉਂਕਿ ਦੋਸਤੋ, ਮਾਰਚ ਦੇ ਵਿੱਚ ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਉਹਨਾਂ ਦੀ ਐਨ ਐਸ ਏ ਨੂੰ ਦੋ ਸਾਲ ਦਾ ਸਮਾਂ ਹੋ ਜਾਵੇਗਾ ਅਤੇ ਇੰਡੀਆ ਕਾਨੂੰਨ ਦੇ ਹਿਸਾਬ ਦੇ ਨਾਲ ਜੋ ਕਿ ਪੰਜਾਬੀਆਂ ਤੇ ਦੋ ਸਾਲ ਦੀ ਐਨ ਐਸ ਏ ਲੱਗਦੀ ਹੈ, ਉਸ ਨੂੰ ਦੋ ਸਾਲ ਪੂਰੇ ਹੋਣ ਤੋਂ ਬਾਅਦ ਉਹਨਾਂ ਦੀ ਰਿਹਾਈ ਕਰਨੀ ਹੀ ਪਵੇਗੀ। ਤੇ ਉੱਥੇ ਹੀ ਕੁਝ ਵਿਦਵਾਨਾਂ ਦਾ ਇਹ ਵੀ ਕਹਿਣਾ ਹੈ ਕਿ ਇਹਨਾਂ ਨੂੰ ਕਿਸੇ ਹੋਰ ਕੇਸ ਦੇ ਵਿੱਚ ਵੀ ਉਲਝਾਇਆ ਜਾ ਸਕਦਾ ਹੈ।
ਹੋਰ ਕੇਸ
ਇਹ ਕਹਿਣਾ ਹੈ ਕਈ ਇਸ ਮਾਮਲੇ ਤੇ ਜੋ ਲੋਕ ਹਨ ਜਿਨ੍ਹਾਂ ਦਾ ਕਾਫੀ ਤਜਰਬਾ ਹੈ ਇਸ ਮਾਮਲੇ ਤੇ, ਉਹਨਾਂ ਨੇ ਇਸ ਬਾਰੇ ਇਹ ਵਿਚਾਰ ਰੱਖੇ ਹਨ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ ਕਿ ਤੁਹਾਨੂੰ ਲੱਗਦਾ ਹੈ ਕਿ ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਜਦੋਂ ਐਨਐਸਏ ਖਤਮ ਹੋਵੇਗੀ, ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਅਤੇ ਉਹਨਾਂ ਦੇ ਸਾਥੀਆਂ ਨੂੰ ਰਿਹਾ ਕਰ ਦਿੱਤਾ ਜਾਵੇਗਾ? ਕਿਉਂਕਿ ਇਸ ਸਮੇਂ ਭਾਈ ਅੰਮ੍ਰਿਤਪਾਲ ਸਿੰਘ ਸਿਰਫ ਵਾਰਿਸ punjab ਦੀ ਜਥੇਬੰਦੀ ਦੇ ਮੁਖੀ ਹੀ ਨਹੀਂ ਹਨ, ਬਲਕਿ ਉਹ ਮਾਨਯੋਗ ਮੈਂਬਰ ਲੋਕ ਸਭਾ ਵੀ ਹਨ, ਮਾਨਯੋਗ ਐਮਪੀ ਵੀ ਹਨ। ਵੀਹ ਲੱਖ ਤੋਂ ਜ਼ਿਆਦਾ ਲੋਕਾਂ ਦੀ ਨੁਮਾਇੰਦਗੀ ਵੀ ਉਹਨਾਂ ਨੂੰ ਕਰਨ ਦਾ ਯੋਗ ਲੋਕਾਂ ਵੱਲੋਂ ਵੋਟਾਂ ਪਾ ਕੇ ਬਣਾਇਆ ਗਿਆ ਹੈ। ਸੋ ਕੀ ਕਹਿਣਾ ਤੁਹਾਡੇ ਇਸ ਬਾਰੇ, ਜਰੂਰ ਕਮੈਂਟ ਕਰਨਾ। ਇਸ ਖਾਸ ਅਪਡੇਟ ਵਿੱਚ ਇੰਨਾ ਹੀ, ਹੋਰ ਖਬਰ ਦੇ ਨਾਲ ਜਲਦ ਮਿਲਾਂਗੇ। ਤੁਸੀਂ ਬਣੇ ਰਹਿਣਾ unlimited Gyan ਦੇ ਨਾਲ ਤੇ ਫਿਲਹਾਲ ਸਾਨੂੰ ਦਿਓ ਇਜਾਜ਼ਤ। ਧੰਨਵਾਦ ਜੀ।